Shambu border ਤੇ ਕਿਸਾਨਾਂ ਨੇ ਘੇਰ ਲਿਆ ਇਹ ਬੰਦਾ ਤੇ ਕਰ ਦਿੱਤਾ ਉਹੀ ਕੰਮ, ਦੇਖ ਕੇ ਤੁਸੀਂ ਵੀ ਰਹਿ ਜਾਓਗੇ ਹੈਰਾਨ। ਕਿਸਾਨ ਅੱਤਵਾਦੀ ਨੇ, ਅੱਤਵਾਦੀ ਨੇ, ਅੱਤਵਾਦੀ ਨੇ ਚੀਕਣ ਵਾਲੇ ਇੱਕ ਵਾਰ ਇਹ ਵੀਡੀਓ ਜ਼ਰੂਰ ਦੇਖ ਲੈਣ। ਬੇਸ਼ੱਕ ਕਿਸਾਨਾਂ ਕੋਲ ਵੱਡੀਆਂ ਵੱਡੀਆਂ ਗੱਡੀਆਂ ਨੇ ਤੇ ਵੱਡੇ ਵੱਡੇ ਟਰੈਕਟਰ ਨੇ, ਪਰ ਕੀ ਮਹਿੰਗੀਆਂ ਗੱਡੀਆਂ ਰੱਖਣ ਨਾਲ ਕੋਈ ਅੱਤਵਾਦੀ ਹੋ ਜਾਂਦਾ ਹੈ? ਜੇਕਰ ਕਿਸਾਨ ਕੋਈ ਮੰਗਾਂ ਮੰਗ ਰਹੇ ਨੇ ਤਾਂ ਉਹ ਉਹਨਾਂ ਦਾ ਲੋਕਤੰਤਰਿਕ ਤੇ ਸੰਵਿਧਾਨਿਕ ਅਧਿਕਾਰ ਹੈ, ਪਰ ਜੋ ਇਸ ਗਰੀਬ ਬੰਦੇ ਨਾਲ ਇਹਨਾਂ ਕਿਸਾਨਾਂ ਨੇ ਕੀਤਾ, ਉਹ ਦੇਖ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਆਓ ਪੂਰੀ ਗੱਲ ਇਸ ਗਰੀਬ ਦੇ ਮੂੰਹੋਂ ਹੀ ਸੁਣ ਲੈਂਦੇ ਹਾਂ।
ਰੋਟੀ ਟੁਕਾ ਲੈਣੇ ਜੀ, ਨਾਲੇ ਆਪਣੇ ਕੁਆੜ ਦਾ ਕੰਮ ਕਰ ਲੈਣੇ ਆ। 400, 400-500 ਰੁਪਏ ਲੈ ਕੇ ਜਾਂਦੇ ਜੀ ਕੁਆੜ ਦਾ ਚੱਕ ਕੇ ਲਾ ਰਹੇ ਆਪਣੇ। ਹਾਂ ਹਾਂ, ਨਾ ਨਾ ਨਾ, ਕੋਈ ਰੋਕ ਟੋਕ ਨਹੀਂ ਜੀ, ਕੋਈ ਰੋਕ ਟੋਕ ਨਹੀਂ ਹੈਗੀ। ਰੋਟੀ ਟੁੱਕ, ਚਾਰਾ ਪਾਣੀ ਸਾਰਾ ਕੁਝ ਹੀ ਚੱਲਦਾ ਜੀ ਇਹਨਾਂ ਦੇ ਕਿਸਾਨਾਂ ਦੇ ਹੱਥ।
ਵੀ ਸੀ ਦਿੱਲੀ ਗਏ ਸੀ, ਕਦੋਂ ਅਸੀਂ ਦਿੱਲੀੋਂ ਧਰਨਾ ਚੱਕ ਕੇ ਵਾਪਸ ਆਏ ਹਾਂ ਤੇ ਗਰੀਬ ਸਾਡੇ ਨਾਲ ਰੋਣ ਲੱਗ ਗਏ ਸੀ ਕੋਲੇ ਖੜ ਕੇ, ਬਾਪੂ ਜੀ ਹੁਣ ਸਾਡਾ ਕੀ ਬਣੂ? ਜਦੋਂ ਤੁਸੀਂ ਇੱਥੇ ਜਿੱਥੇ ਬੈਠੇ ਨੇ ਰੋਟੀ ਬਣਾਉਣਾ ਰੋਟੀ ਖਾ ਲੈਣੇ, ਚਾਹ ਬਣਾਉਣੇ ਚਾਹ ਖਾ ਲੈਣੇ, ਕੋਈ ਖੀਰ ਬਣਾਉਣੇ ਖੀਰ ਖਾ ਲੈਣੇ ਆ। ਤੇ ਉਸੇ ਤਰ੍ਹਾਂ ਇਹਨਾਂ ਨੇ ਮੇਰੇ ਵੀਰਾਂ ਨੂੰ ਜਿੱਦੇ ਦੇ ਇੱਥੇ ਆਏ ਆ 13 ਤਰੀਕ ਤੋਂ ਲੈ ਕੇ, ਇਹ ਜੋ ਚੀਜ਼ ਅਸੀਂ ਬਣਾਉਣੇ ਆ ਨਾਲੇ ਆਪ ਖਾਂਦੇ ਆ, ਨਾਲੇ ਇਹਨਾਂ ਨੂੰ ਖਿਲਾਉਂਦੇ ਆ। ਜੋ ਵੀ ਚੀਜ਼ ਇਹਨਾਂ ਦੇ ਕੰਮ ਦੀ ਹੁੰਦੀ ਹੈਗੀ, ਕੋਈ ਬੋਤਲਾਂ ਲਾ ਲਓ ਕੰਚ ਦੀਆਂ, ਚਾਹੇ ਕੋਈ ਹੋਰ ਸਮਾਨ ਹੁੰਦਾ, ਕੋਈ ਪਲਾਸਟਿਕ ਦੀਆਂ ਬੋਤਲਾਂ, ਜੋ ਵੀ ਇਹਨਾਂ ਦੇ ਵਿਕਣ ਵਾਲੀਆਂ ਚੀਜ਼ਾਂ ਹੁੰਦੀਆਂ, ਉਹ ਇਹਨਾਂ ਨੂੰ ਕਹਿੰਦੇ ਆਪਣੇ ਚੱਕ ਕੇ ਲੈ ਜਾਓ, ਵੇਚ ਲਓ, ਖਾਣਾ ਪੀਣਾ ਇੱਥੇ ਲੈ ਜਾਓ, ਤੁਹਾਡੇ ਜਵਾਕ ਘਰੇ ਬੈਠੇ ਉਹਨਾਂ ਨੂੰ ਵੀ ਖਾਣਾ ਪੀਣਾ ਇੱਥੋਂ ਲੈ।